ਭਲੀ ਭਾਂਤੀ ਜਾਣਦੇ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਆ ਨਾ, ਤੁਹਾਡੇ ਕਾਲਜ ਵੱਲੋਂ ਵੀ ਅੱਜ ਚਾਹ ਤੇ ਬ੍ਰੈਡਾਂ ਦਾ ਲੰਗਰ ਲਾਇਆ ਗਿਆ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਆ, ਕੀ ਕਹੋਗੇ?
ਹਾਂਜੀ। ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਵੀ ਮੀਰੀ ਪੀਰੀ ਖਾਲਸਾ ਕਾਲਜ ਭਦੌੜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਪ੍ਰਬੰਧ ਅਧੀਨ ਚੱਲ ਰਿਹਾ। ਇਸ ਕਾਲਜ ਦੇ ਵਿੱਚ ਵਿਦਿਆਰਥੀਆਂ ਦੁਆਰਾ ਇੱਕ ਬਹੁਤ ਚੰਗਾ ਉਪਰਾਲਾ ਕੀਤਾ ਗਿਆ। ਸ਼ਹੀਦੀ ਦਿਹਾੜੇ ਨੂੰ ਸਮਰਪਿਤ ਲੰਗਰ ਲਗਾਇਆ ਗਿਆ, ਜੋ ਕਿ ਹਰੇਕ ਸਾਲ ਇਹੀ ਤਰੀਕ ਦੇ ਵਿੱਚ ਲਗਾਇਆ ਜਾਂਦਾ। ਇਸ ਦੇ ਨਾਲ ਹੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਅਤੇ ਸਕੱਤਰ ਵਿੱਦਿਆ ਸਰਦਾਰ ਸੁਖਵਿੰਦਰ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ 'ਤੇ ਕੱਲ੍ਹ ਮਿਤੀ ਤੇਈ ਦਸੰਬਰ ਦੋ ਹਜ਼ਾਰ ਪੱਚੀ ਨੂੰ ਇੱਕ ਚੇਤਨਾ ਮਾਰਚ ਜੋ ਕਿ ਭਦੌੜ ਇਲਾਕੇ ਦੇ ਵਿੱਚ ਕੱਢਿਆ ਗਿਆ, ਜਿਹਦੇ ਵਿੱਚ ਵਿਦਿਆਰਥੀਆਂ ਨੇ ਵੱਧ ਚੜ੍ਹ ਕੇ ਸ਼ਮੂਲੀਅਤ ਕਰੀ, ਜਿਹਦਾ ਮੁੱਖ ਉਦੇਸ਼ ਸੀ ਵੀ ਜੋ ਸ਼ਹੀਦੀ ਦਿਹਾੜੇ ਚੱਲਦੇ ਆ ਉਹਦੇ ਪ੍ਰਤੀ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਅਤੇ ਉਹਨਾਂ ਦੇ ਪਦ ਚਿੰਨ੍ਹਾਂ ਦੇ ਉੱਪਰ ਚੱਲਣ ਦੇ ਲਈ ਬੱਚਿਆਂ ਨੂੰ ਚੇਟਕ ਲਾਈ ਜਾਵੇ। ਕੱਲ੍ਹ ਵੀ ਜਿਹੜਾ ਚੇਤਨਾ ਮਾਰਚ ਕੱਢਿਆ ਗਿਆ, ਉਹਦਾ ਮੇਨ ਉਦੇਸ਼ ਇਹ ਸੀਗਾ ਵੀ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਨਾ ਅਤੇ ਸਭ ਤੋਂ ਵੱਡੀ ਗੱਲ ਜੋ ਗੁਰੂ ਸਾਹਿਬ ਮਾਤਾ ਗੁਜਰੀ ਜੀ ਚਾਰੇ ਸਾਹਿਬਜ਼ਾਦੇ ਇੰਨੀ ਛੋਟੀ ਉਮਰਾਂ ਦੇ ਵਿੱਚ ਉਹਨਾਂ ਨੇ ਸਿੱਖ ਧਰਮ ਦੇ ਲਈ ਏਡੀਆਂ ਵੱਡੀਆਂ ਕੁਰਬਾਨੀਆਂ ਕਰੀਆਂ ਨੇ, ਉਹਨਾਂ ਤੋਂ ਬੱਚਿਆਂ ਨੂੰ ਜਾਣੂ ਕਰਾਉਣਾ ਤਾਂ ਕਿ ਲੋਕਾਂ ਨੂੰ ਵੀ ਪਤਾ ਲੱਗੇ ਵੀ ਐਡੀ ਵੱਡੀ ਕੁਰਬਾਨੀ ਸਿੱਖ ਇਤਿਹਾਸ ਦੇ ਵਿੱਚ ਕੀਤੀਆਂ ਗਈਆਂ ਨੇ ਅਤੇ ਉਹਨਾਂ ਤੋਂ ਪ੍ਰੇਰਨਾ ਲੈਣ ਦੇ ਲਈ ਬੱਚਿਆਂ ਨੇ ਇੱਕ ਬਹੁਤ ਚੰਗਾ ਸ਼ਲਾਘਾਯੋਗ ਉਪਰਾਲਾ ਕੀਤਾ, ਜਿਹਦੇ ਵਿੱਚ ਅੱਜ ਇਸ ਤਰ੍ਹਾਂ ਦਾ ਜਿਹੜਾ ਇੱਕ ਉਪਰਾਲਾ ਕਰਕੇ ਬੱਚਿਆਂ ਨੇ ਲੰਗਰ ਲਾਇਆ। ਇਹਦਾ ਮੇਨ ਉਦੇਸ਼ ਇਹੀ ਹੈ ਵੀ ਬੱਚਿਆਂ ਨੂੰ ਆਪਣੇ ਸਿੱਖ ਇਤਿਹਾਸ ਦੇ ਨਾਲ ਜਾਣੂ ਕਰਾਉਣਾ ਤਾਂ ਕਿ ਬੱਚਿਆਂ ਨੂੰ ਪਤਾ ਲੱਗੇ ਵੀ ਏਡੀਆਂ ਵੱਡੀਆਂ ਕੁਰਬਾਨੀਆਂ ਦਾ ਇਤਿਹਾਸ ਆ। ਜੇ ਅਸੀਂ ਸਿੱਖ ਧਰਮ ਦੀ ਗੱਲ ਕਰੀਏ ਤਾਂ ਸਾਡਾ ਤਾਂ ਹਰ ਇੱਕ ਦਿਨ ਹੀ ਸ਼ਹੀਦੀ ਦਾ ਦਿਨ ਹੁੰਦਾ, ਜਿੱਦਣ ਸਿੱਖ ਧਰਮ ਦੇ ਵਿੱਚ ਕੋਈ ਨਾ ਕੋਈ ਸ਼ਹੀਦੀਆਂ ਹੋਈਆਂ ਹੁੰਦੀਆਂ ਨੇ। ਪਰ ਜੇ ਅਸੀਂ ਸਾਰੀ ਓਵਰਆਲ ਗੱਲ ਕਰੀਏ ਤਾਂ ਇਹ ਇੱਕ ਬਹੁਤ ਵੱਡੀ ਕੁਰਬਾਨੀ ਆ, ਬਹੁਤ ਵੱਡੀ ਸ਼ਹਾਦਤ ਆ ਜੋ ਸਾਹਿਬਜ਼ਾਦਿਆਂ ਦੀ ਸਾਡੇ ਸਿੱਖ ਧਰਮ ਦੇ ਲਈ ਦਿੱਤੀ ਹੋਈ ਆ ਅਤੇ ਸਾਨੂੰ ਤੋਂ ਪ੍ਰੇਰਨਾ ਲੈਣ ਦੀ ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਵੱਧ ਲੋੜ ਆ, ਤਾਂ ਕਿ ਅਸੀਂ ਬੱਚਿਆਂ ਨੂੰ ਜੋ ਅੱਜ ਕੱਲ੍ਹ ਕਹਿੰਦੇ ਆ ਕਿ ਨਸ਼ਾ ਚੱਲਦਾ, ਹੋਰ ਕੁਰੀਤੀਆਂ ਆਈਆਂ ਹੋਈਆਂ ਨੇ ਸਮਾਜ ਦੇ ਵਿੱਚ, ਉਹਨਾਂ ਨੂੰ ਦੂਰ ਕਰਨ ਦੇ ਲਈ, ਧਰਮ ਦੇ ਨਾਲ ਜੋੜਨ ਦੇ ਲਈ ਇਹ ਸੰਸਥਾ ਦੇ ਇੱਕ ਉਪਰਾਲੇ।
ਹਾਂਜੀ ਸਰ, ਜਿਵੇਂ ਕਿ ਪੰਜਾਬ ਦੇ ਵਿੱਚ ਗੁਰੂਆਂ ਦੀਆਂ ਬਹੁਤ ਵੱਡੀਆਂ ਕੁਰਬਾਨੀਆਂ ਨੇ, ਹੈ ਨਾ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਪਰ ਫਿਰ ਵੀ ਜਿਹੜੀ ਅੱਜ ਦੀ ਪੀੜ੍ਹੀ ਹੈ ਉਹ ਬਾਣੀ ਤੋਂ ਦੂਰ ਹੁੰਦੀ ਹੈ ਨਾ, ਕੀ ਕਹੋਗੇ ਉਹਨਾਂ ਬੱਚਿਆਂ ਨੂੰ, ਕੀ ਸੰਦੇਸ਼ ਦਿਓਗੇ ਜੀ?
ਹਾਂਜੀ। ਸਾਡਾ ਇਹੀ ਉਦੇਸ਼ ਆ ਵੀ ਇਹ ਇੱਕ ਸ਼੍ਰੋਮਣੀ ਕਮੇਟੀ ਦੀ ਸੰਸਥਾ ਜਿੱਥੇ ਆਪ ਆਪਣੇ ਤੌਰ 'ਤੇ ਬਹੁਤ ਵੱਡੇ ਉਪਰਾਲੇ ਕਰਦੀ ਆ, ਉੱਥੇ ਉਹਨਾਂ ਦੇ ਵਿੱਦਿਅਕ ਸੰਸਥਾਵਾਂ ਦਾ ਵੀ ਇੱਕ ਉਦੇਸ਼ ਆ ਵੀ ਬੱਚੇ ਆਪਣੇ ਧਰਮ ਤੋਂ ਜ਼ਰੂਰ ਜਾਣੂ ਹੋਣ, ਜਿਹਦੇ ਸੰਬੰਧੀ ਜਦੋਂ ਵੀ ਕੋਈ ਦਿਹਾੜਾ ਆਉਂਦਾ ਤਾਂ ਉਹ ਇਸ ਸੰਸਥਾ ਦੇ ਵਿੱਚ ਮਨਾਇਆ ਜਾਂਦਾ ਤਾਂ ਕਿ ਬੱਚਿਆਂ ਨੂੰ ਇੱਕ ਚੇਟਕ ਲੱਗੇ ਵੀ ਸਾਡੇ ਸਿੱਖ ਧਰਮ ਦੇ ਵਿੱਚ ਕਿਹੜੀਆਂ ਕਿਹੜੀਆਂ ਕੁਰਬਾਨੀਆਂ ਨੇ, ਕੀ ਇਤਿਹਾਸ ਆ ਸਾਡਾ, ਉਹਨਾਂ ਤੋਂ ਸਿੱਖਣ ਦੀ ਲੋੜ ਆ।
ਹਾਂਜੀ। ਹੂੰ। ਹੂੰ।
ਉਹਦੇ ਨਾਲ ਹੀ ਜਿੱਥੇ ਬੱਚਿਆਂ ਨੂੰ ਇਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ ਆ, ਉੱਥੇ ਅੰਮ੍ਰਿਤਧਾਰੀ ਬੱਚਿਆਂ ਦੀ ਲਗਭਗ ਅੱਧੀ ਫੀਸ ਸਕਾਲਰਸ਼ਿਪ ਦੇ ਰੂਪ ਦੇ ਵਿੱਚ ਸ਼੍ਰੋਮਣੀ ਕਮੇਟੀ ਦੁਆਰਾ ਦਿੱਤੀ ਜਾਂਦੀ ਆ। ਉੱਥੇ ਨਾਲ ਹੀ ਜੇ ਕੋਈ ਲੋੜਵੰਦ ਹੋਰ ਵੀ ਬੱਚੇ ਨੇ, ਚਾਹੇ ਉਹ ਖੇਡਾਂ ਨਾਲ ਸੰਬੰਧਿਤ ਆ ਗਏ, ਚਾਹੇ ਉਹ ਸਾਡੇ ਕੋਲ ਕਲਚਰਲ ਕਮੇਟੀ ਨਾਲ ਜਾਂ ਪੜ੍ਹਾਈ ਨਾਲ ਸੰਬੰਧਿਤ ਬੱਚੇ ਨੇ ਜੋ ਚੰਗੀਆਂ ਪੁਜ਼ੀਸ਼ਨਾਂ ਲੈਂਦੇ ਨੇ, ਉਹਨਾਂ ਨੂੰ ਵੱਖ-ਵੱਖ ਤਰ੍ਹਾਂ ਦੀਆਂ ਸਕਾਲਰਸ਼ਿਪ ਸ਼੍ਰੋਮਣੀ ਕਮੇਟੀ ਦੁਆਰਾ ਦਿੱਤੀਆਂ ਜਾਂਦੀਆਂ ਨੇ।
ਉੱਥੇ ਜਦੋਂ ਇਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ ਆ ਤਾਂ ਬੱਚਿਆਂ ਦੇ ਵਿੱਚ ਇੱਕ ਚੇਟਕ ਲੱਗਦੀ ਆ ਵੀ ਅਸੀਂ ਉਸ ਧਰਮ ਨਾਲ ਸੰਬੰਧਿਤ ਆ ਜਿਹਦਾ ਧਰਮ ਬਹੁਤ ਵੱਡਾ ਗੌਰਵਮਈ ਇਤਿਹਾਸ ਆ ਅਤੇ ਸਾਨੂੰ ਉਹ ਤੋਂ ਸਿੱਖਣ ਦੀ ਲੋੜ ਆ। ਜਿੱਥੇ ਸਾਨੂੰ ਪੁਰਾਣੇ ਇਤਿਹਾਸ ਸਾਡੇ ਉਹਦੇ ਤੋਂ ਜਾਣੂ ਹੋਣ ਦੀ ਲੋੜ ਆ, ਉੱਥੇ ਸਾਨੂੰ ਬਾਣੀ ਨਾਲ ਜੁੜਨ ਦੀ ਲੋੜ ਆ। ਅਸੀਂ ਗੁਰਬਾਣੀ ਨਾਲ ਜੁੜੀਏ ਅਤੇ ਹਰ ਰੋਜ਼ ਨਿਤਨੇਮ ਜ਼ਰੂਰ ਕਰੀਏ। ਜਿਵੇਂ ਅਕਾਲ ਤਖਤ ਦੇ ਹੁਣ ਫੈਸਲੇ ਆਏ ਹੋਏ ਨੇ, ਸਾਨੂੰ ਇਹਨਾਂ ਸ਼ਹੀਦੀ ਦਿਹਾੜਿਆਂ ਦੇ ਵਿੱਚ ਕੋਈ ਵੀ ਮਿੱਠੀ ਚੀਜ਼ ਜਿਹੜੀ ਉਹ ਨਹੀਂ ਬਣਾਉਣੀ ਚਾਹੀਦੀ ਅਤੇ ਇੱਕ ਖਾਸ ਤੌਰ ਦੇ ਉੱਤੇ ਜੋ ਇਸ ਤਰ੍ਹਾਂ ਦੇ ਲੰਗਰ ਲੱਗਦੇ ਨੇ, ਉਹਦੇ ਵਿੱਚ ਬ੍ਰੈਡ ਪਕੌੜੇ, ਚਾਹ ਦਾ ਲੰਗਰ ਜਿਹੜਾ ਉਹ ਲਾਏ ਜਾਂਦੇ ਨੇ ਅਤੇ ਵਿਦਿਆਰਥੀਆਂ ਨੂੰ ਕੋਸ਼ਿਸ਼ ਕਰੀ ਜਾਂਦੀ ਹੈ ਵੀ ਤੁਸੀਂ ਆਪਣੇ ਇਤਿਹਾਸ ਤੋਂ ਜਾਣੂ। ਮੈਂ ਬੱਚਿਆਂ ਦੇ ਮਾਪਿਆਂ ਨੂੰ ਜ਼ਰੂਰ ਇੱਕ ਬੇਨਤੀ ਕਰਨਾ ਚਾਹੂੰਗਾ, ਜਦੋਂ ਅਸੀਂ ਇਹ ਚਿੰਤਾ ਜ਼ਾਹਰ ਕਰਦੇ ਹਾਂ ਵੀ ਬੱਚੇ ਅੱਜ ਕੱਲ੍ਹ ਸਿੱਖੀ ਤੋਂ ਦੂਰ ਹੁੰਦੇ ਜਾਂਦੇ ਆ, ਤਾਂ ਉਹਦੇ ਵਿੱਚ ਮਾਪਿਆਂ ਦਾ ਬਹੁਤ ਵੱਡਾ ਰੋਲ ਆ। ਉਹਨਾਂ ਨੂੰ ਇਹ ਬੇਨਤੀ ਕਰਦਾ ਵੀ ਉਹ ਬੱਚਿਆਂ ਨੂੰ ਜ਼ਰੂਰ ਸਿੱਖ ਧਰਮ ਨਾਲ ਸੰਬੰਧਿਤ ਜਿਹੜੇ ਇਤਿਹਾਸਕ ਸਥਾਨ ਨੇ ਉਹਨਾਂ ਦੇ ਦਰਸ਼ਨ ਕਰਾਉਣ। ਜਿਵੇਂ ਹੁਣ ਅਸੀਂ ਪਿੱਛੇ ਜੇ ਸਾਢੇ ਤਿੰਨ ਸੌ ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਨਾਲ ਸੰਬੰਧਿਤ ਜਿਹੜਾ ਸ਼ਹੀਦੀ ਦਿਹਾੜਾ ਮਨਾ ਕੇ ਹਟੇ ਆ, ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਤਾਂ ਜ਼ਰੂਰਤ ਆ ਸਾਨੂੰ ਵੀ ਬੱਚਿਆਂ ਨੂੰ ਉਹਨਾਂ ਧਾਰਮਿਕ ਸਥਾਨਾਂ ਦੇ ਉੱਪਰ ਲਿਜਾ ਕੇ ਸਰਹੰਦ, ਫਤਿਹਗੜ੍ਹ ਸਾਹਿਬ, ਇਹਨਾਂ ਗੁਰਦੁਆਰਾ ਸਾਹਿਬ ਦੇ ਸਥਾਨਾਂ ਦੇ ਦਰਸ਼ਨ ਕਰਵਾ ਕੇ ਉਹਨਾਂ ਨੂੰ ਇਹ ਦਿਖਾਈਏ ਵੀ ਐਡੀਆਂ ਐਡੀਆਂ ਕੁਰਬਾਨੀਆਂ ਨਾਲ ਸੰਬੰਧਿਤ ਸਾਡਾ ਇਤਿਹਾਸ ਆ ਅਤੇ ਉਹਨਾਂ ਦੇ ਦਰਸ਼ਨ ਕਰਦੇ ਆ ਜਦੋਂ ਬੱਚੇ ਤਾਂ ਉਹਨਾਂ ਨੂੰ ਬਹੁਤ ਸਾਰਾ ਗਿਆਨ ਮਿਲਦਾ ਅਤੇ ਆਪਣੇ ਸਿੱਖੀ ਹੋਣ ਦੇ ਉੱਪਰ ਇੱਕ ਮਾਣ ਹੁੰਦਾ ਅਤੇ ਹੌਲੀ ਹੌਲੀ ਬੱਚੇ ਜੋ ਇਸ ਧਰਮ ਤੋਂ ਹੁਣ ਦੂਰ ਹੁੰਦੇ ਜਾਂਦੇ ਆ ਉਹ ਇਸ ਧਰਮ ਵੱਲ ਦੁਬਾਰਾ ਵਾਪਸ ਆਉਣਗੇ। ਇਹੀ ਬੇਨਤੀ ਕਰਦੇ ਹਾਂ ਵੀ ਪੇਰੈਂਟਸ, ਮਾਪਿਆਂ ਨੂੰ ਜ਼ਰੂਰ ਆਪਣਾ ਇਹ ਇੱਕ ਉੱਦਮ ਕਰਨਾ ਚਾਹੀਦਾ ਤਾਂ ਕਿ ਬੱਚੇ ਇਹਦੇ ਵਿੱਚ ਵੱਧ ਚੜ੍ਹ ਕੇ ਸ਼ਮੂਲੀਅਤ। ਜਦੋਂ ਹੁਣ ਗੁਰੂ ਗੋਬਿੰਦ ਸਿੰਘ ਜੀ ਦੀ ਆਪਾਂ ਗੱਲ ਕਰਦੇ ਹਾਂ, ਦਸਵੇਂ ਪਾਤਸ਼ਾਹ ਦੀ, ਉਹਨਾਂ ਨੇ ਆਪਣਾ ਪੂਰਾ ਪਰਿਵਾਰ, ਮਾਤਾ ਗੁਜਰ ਜੀ, ਚਾਰੇ ਸਾਹਿਬਜ਼ਾਦੇ, ਆਪਣੇ ਸਾਰੇ ਪਰਿਵਾਰ ਨੂੰ ਸਿੱਖੀ ਦੇ ਉੱਪਰ ਦੀ ਵਾਰ ਦਿੱਤਾ। ਤਾਂ ਉਹਨਾਂ ਨੇ ਇਸ ਕਰਕੇ ਵਾਰਿਆ ਵੀ ਜਿਹੜੇ ਆਉਣ ਵਾਲੇ ਬੱਚੇ ਨੇ ਉਹ ਸਿੱਖੀ ਨਾਲ ਜੁੜਨਗੇ ਅਤੇ ਸਾਡੇ ਕੋਲ ਆ ਕੇ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਧਾਰਮਿਕ ਸਥਾਨਾਂ ਦੀ ਯਾਤਰਾ ਕਰਨਗੇ ਅਤੇ ਆਪਣੇ ਧਰਮ ਦੇ ਵਿੱਚ ਪੱਕੇ ਹੋਣਗੇ। ਇਹੀ ਉਮੀਦ ਕਰਕੇ ਉਹਨਾਂ ਨੇ ਆਪਣਾ ਸਾਰਾ ਪਰਿਵਾਰ ਵਾਰਿਆ ਸਿੱਖੀ ਦੇ ਉੱਪਰ ਅਤੇ ਅਸੀਂ ਉਮੀਦ ਕਰਦੇ ਹਾਂ ਵੀ ਬੱਚੇ ਇਹ ਪ੍ਰੇਰਨਾ ਲੈਂਦੇ ਹੋਏ ਇਹਨਾਂ ਧਾਰਮਿਕ ਸਥਾਨਾਂ ਦੀ ਯਾਤਰਾ ਕਰਕੇ ਸਿੱਖੀ ਵੱਲ ਦੁਬਾਰਾ ਫਿਰ ਸਾਬਤ ਸੂਰਤ ਦਸਤਾਰਾਂ ਦੇ ਵਿੱਚ ਆਉਣਗੇ, ਜਿਹਦੇ ਨਾਲ ਦੁਬਾਰਾ ਸਾਡਾ ਪੰਜਾਬ ਉਹੀ ਹੱਸਦਾ ਵਸਦਾ ਪੰਜਾਬ ਦੁਬਾਰੇ ਦੇਖਣ ਨੂੰ ਮਿਲੂ।